ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, farmer experiment ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਬੈਕਟੀਰੀਅਲ ਲੀਫ ਬਲਾਈਟ ਬਾਰੇ, ਜਿਹਨੂੰ ਆਪਾਂ BLB ਵੀ ਕਹਿੰਦੇ ਹੈਗੇ ਤੇ ਝੁਲਸ ਰੋਗ ਦੇ ਨਾਂ ਨਾਲ ਵੀ ਇਹ ਜਾਣਿਆ ਜਾਂਦਾ ਹੈਗਾ। ਇਹ ਜਿਹੜੀ ਬਿਮਾਰੀ ਹੈਗੀ, ਬੈਕਟੀਰੀਆ ਦੁਆਰਾ ਹੋਣ ਵਾਲੀ ਬਿਮਾਰੀ ਹੈਗੀ। ਇਹ ਜੈਂਥੋਮੋਨਾਸ ਓਰੇਜਾ PV ਓਰੇਜਾ ਨਾਂ ਦਾ ਬੈਕਟੀਰੀਆ ਹੈਗਾ, ਜਿਹੜਾ ਇਸ ਬਿਮਾਰੀ ਨੂੰ ਫੈਲਾਉਂਦਾ ਹੈਗਾ। ਜਿਹੜੀਆਂ ਇਹਦੀਆਂ ਨਿਸ਼ਾਨੀਆਂ ਨੇਗੀਆਂ, ਇਹ ਪੱਤੇ ਦੇ ਉੱਤੇ ਪੀਲੇ ਰੰਗ ਦੀਆਂ ਧਾਰੀਆਂ ਨੇ ਜਿਹੜੀਆਂ, ਉਹ ਪੈਣੀਆਂ ਸਟਾਰਟ ਹੋ ਜਾਂਦੀਆਂ ਨੇਗੀਆਂ। ਇਹ ਧਾਰੀਆਂ ਨੇ ਜਿਹੜੀਆਂ ਟਿੱਪ ਤੋਂ ਸਟਾਰਟ ਹੁੰਦੀਆਂ ਨੇਗੀਆਂ ਤੇ ਨੀਚੇ ਨੂੰ ਆਉਂਦੀਆਂ ਜਾਂਦੀਆਂ ਨੇਗੀਆਂ। ਨਾਲੇ ਤੇ ਇਹ ਲੰਬਾਈ ਦੇ ਵਿੱਚ ਵੱਧਦੀਆਂ ਜਾਂਦੀਆਂ ਨੇ ਤੇ ਨਾਲੇ ਇਹ ਚੌੜਾਈ ਦੇ ਵਿੱਚ ਵੱਧਦੀਆਂ ਜਾਂਦੀਆਂ ਨੇਗੀਆਂ। ਇਹ ਜਿਹੜੀਆਂ ਧਾਰੀਆਂ ਹੋਣਗੀਆਂ, ਪਾਣੀ ਨਾਲ ਭਿੱਜੀਆਂ ਹੋਈਆਂ ਹੋਣਗੀਆਂ ਤੇ ਸੁੱਕੀਆਂ ਨਹੀਂ ਹੋਣਗੀਆਂ ਇਹ ਧਾਰੀਆਂ। ਜਿਹੜੀ ਆਪਣੇ ਪੱਤੇ ਦੀ ਮਿਡ ਰਿਬ ਹੈਗੀ ਤੇ ਉਹਦੇ ਨਾਲ ਟੱਚ ਕਰਦੀਆਂ ਜਾਣਗੀਆਂ ਤੇ ਇਸ ਨਾਲ ਕੀ ਹੋਊਗਾ, ਜਿਹੜਾ ਪੱਤਾ ਉਹ ਨਾਲੇ ਤਾਂ ਉਰੋਂ ਬੈਕ ਨੂੰ ਮੁੜਨਾ ਸਟਾਰਟ ਹੋ ਜਾਊਗਾ ਤੇ ਨਾਲੇ ਉਰੋਂ ਇਹ ਕਰਲ ਹੋਣਾ ਸਟਾਰਟ ਹੋ ਜਾਊਗਾ, ਮਤਲਬ ਬੱਤੀ ਜਿਹੀ ਬਟਨ ਲੱਗ ਜੂਗੀ ਤੇ ਸੁੱਕਦਾ ਸੁੱਕਦਾ ਇਹ ਨੀਚੇ ਨੂੰ ਆਈ ਜਾਊਗਾ। ਫਸਲ ਦੇ ਵਿੱਚ ਲਾਲ ਜਿਹੀ ਧਾਤ ਮਾਰਨੀ ਸਟਾਰਟ ਹੋ ਜਾਂਦੀ ਹੈਗੀ। ਇਸ ਤਰ੍ਹਾਂ ਲੱਗਦਾ ਗਾ ਜਿਵੇਂ ਫਸਲ ਨੂੰ ਅੱਗ ਲੱਗੀ ਹੁੰਦੀ ਹੈਗੀ। ਤੇ ਇਹਦੇ ਵਿੱਚ ਇੱਕ ਹੋਰ ਹੈਗਾ, ਜਦੋਂ ਆਪਾਂ ਇਹਨੂੰ ਸਵੇਰੇ ਸਵੇਰੇ ਇਹਨਾਂ ਨੂੰ ਦੇਖਾਂਗੇ, ਇਹਨਾਂ ਪੱਤਿਆਂ ਨੂੰ ਜਿਹੜੇ ਬਿਮਾਰੀ ਨਾਲ ਗ੍ਰਸਤ ਨੇਗੇ, ਜਦੋਂ ਇਹਨਾਂ ਉੱਪਰ ਤਰੇਲ ਪੈਂਦੀ ਹੈਗੀ ਤਾਂ ਜਿਹੜੀਆਂ ਤਰੇਲ ਦੀਆਂ ਬੂੰਦਾਂ ਨੇਗੀਆਂ, ਜਦੋਂ ਬਿਮਾਰੀ ਨਾਲ ਜਿਹੜੇ ਜ਼ਖਮ ਹੁੰਦੇ ਨੇਗੇ ਪੱਤਿਆਂ ਦੇ ਉੱਤੇ ਕਰੇ ਹੋਏ, ਜਦੋਂ ਉਹਨਾਂ ਜ਼ਖਮਾਂ ਦੇ ਉੱਤੇ ਉਹ ਪਾਣੀ ਤਰੇਲ ਪੈਂਦੀ ਹੈਗੀ ਤਾਂ ਉਹ ਪਾਣੀ ਹੁੰਦਾ ਜਿਹੜਾ ਤਰੇਲ ਦਾ, ਉਹ ਬੂੰਦਾਂ ਦੇ ਵਿੱਚ ਉਹ ਬੈਕਟੀਰੀਆ ਆ ਜਾਂਦਾ ਹੈਗਾ ਤੇ ਉਹ ਬੂੰਦਾਂ ਨੇ ਜਿਹੜੀਆਂ ਧੁੰਦਲੀਆਂ ਧੁੰਦਲੀਆਂ ਦਿਖਦੀਆਂ ਨੇ ਜਾਂ ਜ਼ਿਆਦਾਤਰ ਚਿੱਟੀਆਂ ਵੀ ਦਿਖਣ ਲੱਗ ਜਾਂਦੀਆਂ ਨੇਗੀਆਂ, ਕਿਉਂਕਿ ਉਹ ਬੈਕਟੀਰੀਆ ਉਹਨਾਂ ਪਾਣੀ ਦੇ ਵਿੱਚ ਆ ਕੇ ਉਹਨੂੰ ਧੁੰਦਲਾ ਧੁੰਦਲਾ ਕਰ ਜਾਂਦਾ ਹੈਗਾ ਤੇ ਉਹ ਜਿਹੜੀਆਂ ਬੂੰਦਾਂ ਹੁੰਦੀਆਂ ਨੇਗੀਆਂ, ਉਹ ਪਾਰਦਰਸ਼ੀ ਨਹੀਂ ਰਹਿੰਦੀਆਂ ਹੈਗੀਆਂ, ਅਪਾਰਦਰਸ਼ੀ ਹੋ ਜਾਂਦੇ ਨੇ। ਕਿਉਂਕਿ ਜਦੋਂ ਤੇਲ ਦਾ ਪਾਣੀ ਫਸਲ ਦੇ ਉੱਤੇ ਕੱਢਦਾ ਹੈਗਾ, ਪੱਤਿਆਂ ਦੇ ਉੱਤੇ ਆਪਾਂ ਨੂੰ ਪਾਰਦਰਸ਼ੀ ਦਿਖਦੀਆਂ ਨੇ ਉਹ ਬੂੰਦਾਂ, ਪਰ ਇਹਦੇ ਵਿੱਚ ਜਿੱਥੇ ਬੈਕਟੀਰੀਆ BLB ਦਾ ਅਟੈਕ ਹੋਊਗਾ, ਉੱਥੇ ਉਹ ਬੂੰਦਾਂ ਪਾਰਦਰਸ਼ੀ ਨਹੀਂ ਹੋਣਗੀਆਂ। ਕਿਉਂਕਿ ਇਹਦੇ ਕੁਛ ਜਿਹੜੇ ਸਿੰਪਟਮ ਨੇਗੇ, ਉਹ ਜਿਹੜੇ ਆਪਣੇ ਨਾਰਮਲ ਮਤਲਬ ਪੱਤੇ ਸੁੱਕ ਰਹੇ ਨੇਗੇ, ਉਹਨਾਂ ਨਾਲ ਵੀ ਮੇਲ ਖਾਂਦੇ ਨੇਗੇ ਤੇ ਉਹ ਪੱਤੇ ਪਰ ਸੁੱਕੇ ਨੇਗੇ, ਉਹ BLB ਉਹਨਾਂ ਦੇ ਵਿੱਚ ਨਹੀਂ ਹੈਗਾ। ਜੇ ਤੁਸੀਂ ਇਹਨੂੰ ਟੈਸਟ ਕਰਨਾ ਗਾ ਤਾਂ ਤੁਸੀਂ ਇਸ ਬਿਮਾਰੀ ਨੂੰ ਇਹਦੀ ਪਛਾਣ ਕਰਨੀ ਹੈ ਤਾਂ ਤੁਸੀਂ ਨੇ ਕੀ ਕਰਨਾ ਹੈ, ਇੱਕ ਟਰਾਂਸਪੈਰੈਂਟ ਗਲਾਸ ਲੈ ਲੈਣਾ ਗਾ ਤੇ ਉਹਦੇ ਵਿੱਚ ਸਾਫ਼ ਪਾਣੀ ਪਾਉਣਾ ਗਾ ਬਿਲਕੁਲ। ਉਸ ਪਾਣੀ ਦੇ ਵਿੱਚ ਤੁਸੀਂ ਨੇ ਇਸ ਤਰ੍ਹਾਂ ਜਿਹੜਾ ਮੰਨ ਲਓ ਬਿਮਾਰੀ ਨਾਲ ਤੁਹਾਨੂੰ ਗ੍ਰਸਤ ਲੱਗਦਾ ਹੀ ਹੈਗਾ, ਪੱਤਾ ਵੀ ਗ੍ਰਸਤ ਹੈਗਾ ਇਹ, ਉਹਨੂੰ ਇਸ ਤਰ੍ਹਾਂ ਕੱਟ ਕੇ ਕੱਟ ਕੇ ਇਸ ਪਾਰਟ ਨੂੰ ਪਾਣੀ ਦੇ ਵਿੱਚ, ਗਲਾਸ ਦੇ ਵਿੱਚ ਡੁਬੋ ਦੇਣਾ ਗਾ, ਤਾਂ ਜਿਹੜਾ ਬੈਕਟੀਰੀਆ ਗਾ ਉਹ ਪਾਣੀ ਦੇ ਵਿੱਚ ਰਿਸੀਵ ਹੋਣ ਲੱਗ ਜੂਗਾ। ਉਹਦਾ ਜਿਹੜਾ ਰਸਾਵ ਹੈਗਾ, ਉਹ ਪਾਣੀ ਦੇ ਵਿੱਚ ਆਉਣ ਲੱਗ ਜੂਗਾ ਬੈਕਟੀਰੀਆ ਤੇ ਤੁਹਾਨੂੰ 1-2 ਘੰਟਿਆਂ ਬਾਅਦ ਉਹ ਪਾਣੀ ਜਿਹੜਾ ਉਹ ਧੁੰਦਲਾ ਧੁੰਦਲਾ ਦਿਖਾਈ ਦੇਊਗਾ। ਉਹਦੇ ਵਿੱਚ ਸਾਫ਼ ਪਾਣੀ ਪਾਉਣਾ ਪਰ ਪਹਿਲਾਂ ਕਿਤਨਾ ਤੁਸੀਂ ਇਹ ਅੰਦਾਜ਼ਾ ਲਾ ਸਕਦੇ ਹੋ ਵੀ ਜਿਹੜੀ ਸਾਡੀ ਫਸਲ ਦੇ ਵਿੱਚ ਉਹ BLB ਆ ਗਿਆ, ਤਾਂ ਤੁਸੀਂ ਉਰੇ ਦਵਾਈਆਂ ਦੀ ਵਰਤੋਂ ਫਿਰ ਕਰ ਸਕਦੇ ਹੋਗੇ। ਟਰਾਂਸਪੈਰੈਂਟ ਗਲਾਸ ਲੈਣਾ ਗਾ ਤੇ ਸਾਫ਼ ਉਹਦੇ ਵਿੱਚ ਪਾਣੀ ਲੈਣਾ ਗਾ ਤੇ ਜਿਹੜਾ ਤੁਹਾਨੂੰ ਪੱਤਾ ਐਂ ਲੱਗਦਾ ਵੀ ਕਿਤੇ ਮੇਰੇ BLB ਤਾਂ ਨਹੀਂ ਹੈਗੀ, ਵੀ ਉਸ ਨੂੰ ਇਸ ਤਰ੍ਹਾਂ ਕੱਟ ਕੇ ਪਾਣੀ ਦੇ ਨੀਚੇ, ਮਤਲਬ ਪਾਣੀ ਦੇ ਵਿੱਚ ਡੁਬੋ ਦੇਣਾ ਤੇ ਤੁਹਾਨੂੰ ਜੇ ਪਾਣੀ ਧੁੰਦਲਾ ਹੋ ਗਿਆ ਤਾਂ ਸਮਝ ਲੈਣਾ ਵੀ ਇਹ BLB ਹੈਗਾ।
ਇਸ ਤਰ੍ਹਾਂ ਤੁਸੀਂ ਬਿਮਾਰੀ ਦੀ ਪਛਾਣ ਕਰ ਸਕਦੇ ਹੋਗੇ। ਜਿਹੜੇ ਇਹਨੂੰ ਫੈਲਾਉਣ ਵਿੱਚ ਸਹਾਇਕ ਨੇਗੇ, ਜਿਹੜਾ ਨਾਈਟ੍ਰੋਜਨ ਹੈਗਾ ਉਹ ਇਹਨੂੰ ਸਾਰਿਆਂ ਨਾਲੋਂ ਵੱਧ ਸਹਾਈ ਹੈਗਾ ਜਿਹੜਾ ਇਹਨੂੰ ਫੈਲਾਉਂਦਾ ਹੈਗਾ, ਜਿਹੜਾ ਨਾਈਟ੍ਰੋਜਨ ਹੈ। ਕਿਉਂਕਿ ਨਾਈਟ੍ਰੋਜਨ ਜਦੋਂ ਆਪਾਂ ਜ਼ਿਆਦਾ ਵਰਤਦੇ ਹੈਗੇ ਤਾਂ ਜਿਹੜਾ ਇਹ ਪੱਤਿਆਂ ਦੀ ਥਿਕਨੈਸ ਹੈਗਾ ਉਹਨੂੰ ਘਟਾ ਦਿੰਦਾ ਹੈਗਾ, ਮਤਲਬ ਕਿ ਪੱਤਿਆਂ ਨੂੰ ਪਤਲਾ ਕਰ ਦਿੰਦਾ ਹੈਗਾ ਜਦੋਂ ਆਪਾਂ ਜ਼ਿਆਦਾ ਯੂਰੀਆ ਵਰਤਦੇ ਹੈਗੇ। ਕਿਉਂਕਿ ਜਦੋਂ ਆਪਣੇ ਤੇਜ਼ ਹਵਾਵਾਂ ਚੱਲਦੀਆਂ ਨੇਗੀਆਂ, ਜਦੋਂ ਪੱਤਾ ਪਤਲਾ ਹੁੰਦਾ ਹੈਗਾ, ਜਦੋਂ ਤੇਜ਼ ਹਵਾਵਾਂ ਚੱਲਦੀਆਂ ਨੇਗੀਆਂ ਤਾਂ ਉਹ ਪੱਤੇ ਨੇ ਜਿਹੜੇ ਆਪਸ ਦੇ ਵਿੱਚ ਐਵੇਂ ਇੱਕ ਦੂਸਰੇ ਨਾਲ ਵੱਜਦੇ ਨੇਗੇ। ਜਦੋਂ ਮਾੜੀ ਜਿਹੀ ਤੇਜ਼ ਹਵਾ ਚੱਲਦੀ ਹੈਗੀ ਤਾਂ ਉਹਨਾਂ ਦੇ ਵਿੱਚ ਜਦੋਂ ਥਿਕਨੈਸ ਘੱਟ ਹੁੰਦੀ ਹੈਗੀ ਪੱਤੇ ਦੀ, ਥਿਕਨੈਸ ਘੱਟ ਹੁੰਦੀ ਹੈਗੀ ਤਾਂ ਉਹਨਾਂ ਦੇ ਵਿੱਚ ਜ਼ਖਮ ਹੋ ਜਾਂਦੇ ਨੇ ਪੱਤਿਆਂ ਦੇ ਵਿੱਚ। ਜਿਹੜੇ ਉਹ ਜ਼ਖਮ ਹੁੰਦੇ ਨੇ, ਉਹਨਾਂ ਦੇ ਜ਼ਖਮਾਂ ਦੇ ਰਾਹੀਂ ਇਹ ਬੈਕਟੀਰੀਆ ਹੈਗਾ ਜਿਹੜਾ ਪਲਾਂਟ ਦੇ ਅੰਦਰ ਐਂਟਰ ਕਰ ਜਾਂਦਾ ਹੈਗਾ ਤੇ ਇਹ ਸਾਰੇ ਪਲਾਂਟ ਦੇ ਸਿਸਟਮ ਦੇ ਵਿੱਚ ਐਂਟਰ ਕਰ ਜਾਂਦਾ ਉਹਨਾਂ ਜ਼ਖਮਾਂ ਰਾਹੀਂ। ਇਸੇ ਕਰਕੇ ਕੁਝ ਵੈਰਾਈਟੀਆਂ ਨੂੰ ਇਹ ਆਉਂਦੀ ਆ ਬਿਮਾਰੀ ਤੇ ਕੁਝ ਵੈਰਾਈਟੀਆਂ ਨੂੰ ਇਹ ਬਿਮਾਰੀ ਨਹੀਂ ਆਉਂਦੀ, ਕਿਉਂਕਿ ਜਿਹੜੀਆਂ ਵੈਰਾਈਟੀਆਂ ਦੇ ਜਿਹੜੇ ਮਤਲਬ ਪੱਤੇ ਨੇਗੇ ਉਹ ਮਤਲਬ ਜ਼ਿਆਦਾ ਕੋਮਲ ਨੇਗੇ, ਜਿਹੜੇ ਮਤਲਬ ਹਵਾ ਚੱਲਣ ਦੇ ਨਾਲ ਉਹਨਾਂ ਦੇ ਵਿੱਚ ਜ਼ਖਮ ਹੋ ਜਾਂਦੇ ਨੇ, ਤਾਂ ਉਹਨਾਂ ਵੈਰਾਈਟੀਆਂ ਦੇ ਵਿੱਚ ਇਹ ਜਿਹੜਾ ਬੈਕਟੀਰੀਆ ਐਂਟਰ ਕਰ ਜਾਂਦਾ ਗਾ। ਕਿਉਂਕਿ ਜਦੋਂ ਆਪਾਂ ਮੰਨ ਲਓ ਪੋਟਾਸ ਦਾ ਲੈਵਲ ਫਸਲ ਦੇ ਵਿੱਚ ਵਧਾ ਕੇ ਰੱਖਾਂਗੇ, ਵੀ ਘੱਟ ਨਾਈਟ੍ਰੋਜਨ ਪਾਵਾਂਗੇ, ਤਾਂ ਪੋਟਾਸ ਦਾ ਮਤਲਬ ਉਹਦੇ ਉੱਪਰ ਜ਼ੋਰ ਵੱਧ ਜਾਂਦਾ ਫਸਲ ਦੇ ਉੱਤੇ ਜਦੋਂ ਆਪਾਂ ਘੱਟ ਨਾਈਟ੍ਰੋਜਨ ਪਾਉਂਦੇ ਹੈਗੇ, ਤਾਂ ਕਰਕੇ ਉਹ ਜਿਹੜਾ ਫਿਰ ਜਿਹੜੀ ਆਪਣੇ ਪੱਤੇ ਦੀ ਥਿਕਨੈਸ ਹੁੰਦੀ ਹੈਗੀ ਉਹ ਵੱਧ ਜਾਂਦੀ ਹੈਗੀ। ਇਹੀ ਮੰਨ ਲਾ ਇੱਕ ਹੋਰ ਹੈਗੀ, ਜੇ ਮੰਨ ਲਓ ਇਹ ਹੁਣ ਮੰਨ ਲਓ BLB ਆਪਣੇ ਆ ਗਈ ਤਾਂ ਆਪਾਂ ਇਹਦੀ ਰੋਕਥਾਮ ਕਿਵੇਂ ਕਰ ਸਕਦੇ ਹਾਂ ਹੁਣ? ਇਹਦੇ ਵਿੱਚ ਜਿਹੜੀ ਇਹ ਦਵਾਈਆਂ ਨੇਗੀਆਂ ਆਪਣੇ ਲਵੇ, ਜਿਹੜੀ ਸਟ੍ਰੈਪਟੋਸਾਈਕਲਿਨ ਹੈਗੀ, ਇਹਦੇ ਵਿੱਚ ਸਭ ਤੋਂ ਵੱਧ ਰਿਜ਼ਲਟ ਦੇਊਗੀ ਜਿਹੜੀ ਆਪਣੀ ਸਟ੍ਰੈਪਟੋਸਾਈਕਲਿਨ ਹੈਗੀ। ਇਹਦੇ ਵਿੱਚ ਤੁਸੀਂ ਨੇ ਕੀ ਕਰਨਾ ਗਾ, ਉਰੇ ਇੱਕ ਤਾਂ ਆਪਣੇ ਲਵੇ ਕਾਪਰ ਆਕਸੀਕਲੋਰਾਈਡ ਆਉਂਦਾ ਗਾ, ਇੱਕ ਆਪਣੇ ਲਵੇ ਕਾਪਰ ਹਾਈਡਰੋਕਸਾਈਡ ਆਉਂਦਾ ਗਾ, ਇੱਕ ਆਪਣੇ ਲਵੇ ਕਾਪਰ ਸਲਫੇਟ ਆਉਂਦਾ ਗਾ, ਜਿਹਨੂੰ ਕਿ ਆਪਾਂ ਕਾਪਰ ਸਲਫੇਟ ਨੂੰ ਨੀਲਾ ਥੋਥਾ ਵੀ ਕਹਿ ਦਿੰਦੇ ਹੈਗੇ। ਇਹ ਆਪਣੀ UPL company ਦਾ ਕੋਪਰੋਫਿਕਸ ਤੇ ਆਪਣੀ ਸਵਾਲ ਕੰਪਨੀ ਦਾ ਡਿਵੋਨਾ ਦੇ ਨਾਂ ਤੇ ਆਉਂਦਾ ਗਾ, ਤੁਸੀਂ ਉਹਦੀ ਵਰਤੋਂ ਕਰ ਸਕਦੇ ਹੋ। ਇਹਨਾਂ ਦੋਨਾਂ ਦੀ ਤੁਸੀਂ ਜਿਹੜਾ ਕਾਪਰ ਆਕਸੀਕਲੋਰਾਈਡ ਤੇ ਕਾਪਰ ਹਾਈਡਰੋਕਸਾਈਡ ਹੈਗਾ, ਇਹਦੀ ਤੁਸੀਂ ਨੇ 500 ਗ੍ਰਾਮ ਮਾਤਰਾ ਲੈਣੀ ਹੈਗੀ ਦੋਨਾਂ ਦੀ, ਤੇ ਸਟ੍ਰੈਪਟੋਸਾਈਕਲਿਨ ਦੀ ਉਰੇ ਤੁਸੀਂ ਨੇ 40 ਗ੍ਰਾਮ ਮਾਤਰਾ ਲੈਣੀ। ਇਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਇੱਕ ਨੂੰ ਐਡ ਕਰਨਾ ਗਾ। ਜਿਵੇਂ ਆਪਾਂ ਨੇ ਕਾਪਰ ਆਕਸੀਕਲੋਰਾਈਡ ਲੈ ਲਿਆ, ਇਹਦੀ 500 ਗ੍ਰਾਮ ਮਾਤਰਾ ਲੈ ਲਈ ਤੇ ਸਟ੍ਰੈਪਟੋਸਾਈਕਲਿਨ ਦੀ ਆਪਾਂ ਨੇ 40 ਗ੍ਰਾਮ ਮਾਤਰਾ ਲੈ ਲਈ। ਇਹਨੂੰ ਮਿਲਾ ਕੇ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਸਪਰੇਅ ਕਰਨਾ ਗਾ, ਮਤਲਬ ਫੁੱਲ ਕਵਰੇਜ ਕਰਨੀ ਹੈਗੀ। ਤੇ ਇਹਦੇ ਵਿੱਚ ਕੁਛ ਮਤਲਬ ਉਰੇ ਸਟ੍ਰੈਪਟੋਸਾਈਕਲਿਨ ਦੀ 12 ਗ੍ਰਾਮ ਵਰਤੋਂ ਕਰ ਰਹੇ ਨੇਗੇ, ਉਹ 12 ਗ੍ਰਾਮ ਮਾਤਰਾ ਬਹੁਤ ਥੋੜ੍ਹੀ ਹੈਗੀ ਜਿੱਥੇ ਮਤਲਬ ਇਸ ਬਿਮਾਰੀ ਦਾ ਅਟੈਕ ਆ ਰਿਹਾ ਹੈਗਾ। ਤੇ ਇਸੇ ਤਰ੍ਹਾਂ ਕਾਪਰ ਹਾਈਡਰੋਕਸਾਈਡ ਦੀ ਵੀ ਤੁਸੀਂ ਮੰਨ ਲਓ ਜੇ ਇਹ ਨਹੀਂ ਵਰਤਣਾ ਤਾਂ ਕਾਪਰ ਹਾਈਡਰੋਕਸਾਈਡ ਇਹਦੀ ਵੀ 500 ਗ੍ਰਾਮ ਮਾਤਰਾ ਲੈਣੀ ਹੈ ਤੇ ਇਹਦੀ 40 ਗ੍ਰਾਮ ਮਾਤਰਾ ਮਿਕਸ ਕਰਕੇ ਤੁਸੀਂ ਸਪਰੇਅ ਕਰ ਸਕਦੇ ਹੋ। ਜਿਹੜਾ ਕਾਪਰ ਸਲਫੇਟ ਆਪਣਾ, ਇਹ ਤੁਸੀਂ ਉਰੇ 1 ਕਿਲੋ ਲੈਣਾ ਗਾ ਤੇ 40 ਗ੍ਰਾਮ ਤੁਸੀਂ ਨੇ ਸਟ੍ਰੈਪਟੋਸਾਈਕਲਿਨ ਲੈਣੀ ਹੈਗੀ, ਇਹਦਾ ਵੀ ਤੁਸੀਂ ਸਪਰੇਅ ਕਰ ਸਕਦੇ ਹੋਗੇ। ਜਿਹੜਾ ਕਾਪਰ ਹੈਗਾ, ਇਹ ਆਪਣਾ ਇੱਕ ਨਿਊਟਰੀਐਂਟ ਹੈਗਾ, ਫਸਲ ਦਾ ਨਿਊਟਰੀਐਂਟ ਹੈਗਾ ਇਹ, ਕਿਉਂਕਿ ਇਹ ਇੱਕ ਕੰਟੈਕਟ ਫੰਗੀਸਾਈਡ ਵੀ ਹੈ ਤੇ ਬੈਕਟੀਰੀਆਸਾਈਡ ਵੀ ਹੈ।
ਜਿਹੜਾ ਆਪਣਾ ਕਾਪਰ ਹੈਗਾ, ਇਹ ਬੈਕਟੀਰੀਆ ਸਾਈਡ ਦਾ ਵੀ ਕੰਮ ਕਰਦਾ ਹੈ ਤੇ ਆਪਣਾ ਫੰਗੀਸਾਈਡ ਦਾ ਵੀ ਕੰਮ ਕਰਦਾ ਹੈਗਾ। ਜੇ ਮੰਨ ਲਓ ਆਪਣੇ ਕੋਈ ਉਰੇ ਫਲਾਵਰਿੰਗ ਸਟੇਜ ਚੱਲ ਰਹੀ ਹੈਗੀ ਮੰਨ ਲਓ, ਤਾਂ ਤੁਸੀਂ ਕਾਸੂਗਾਮਾਈਸਨ ਤੇ ਬੈਲਡਾਮਾਈਸਨ ਚੋਂ ਇੱਕ ਮਿਕਸ ਕਰ ਸਕਦੇ ਹੋਗੇ। ਇਹ ਮੰਨ ਲਓ ਇਹਨਾਂ ਚੋਂ ਇਹਦੀ ਤੁਸੀਂ 500 ml dose ਲੈਣੀ ਹੈ, ਇਹਦੀ 400 ml dose ਲੈਣੀ ਹੈ। ਇਹਨਾਂ ਵਿੱਚੋਂ ਦੋਨਾਂ ਦੇ ਵਿੱਚੋਂ ਕਿਸੇ ਇੱਕ ਨੂੰ ਲੈ ਲੈਣਾ ਗਾ ਤੇ ਇਹਦੇ ਨਾਲ ਇਹਦੀ 40 ਗ੍ਰਾਮ ਮਾਤਰਾ ਉਰੇ ਐਡ ਕਰਕੇ ਮੰਨ ਲਓ ਸਪਰੇਅ ਕਰ ਦੇਣਾ ਗਾ। ਜਿੱਥੇ ਹੁਣ ਕੀ ਹੈਗਾ, ਜਿੱਥੇ ਤਾਂ ਆਪਾਂ ਨੇ ਤੁਹਾਨੂੰ ਉਹ ਦੱਸਿਆ ਹੈਗਾ ਵੀ ਜਿੱਥੇ ਜ਼ਿਆਦਾ ਬਿਮਾਰੀ ਆ ਰਹੀ ਹੈਗੀ। ਜਿੱਥੇ ਮੰਨ ਲਓ ਬਿਮਾਰੀ ਨਹੀਂ ਹੈਗੀ, ਵੀ ਆਪਾਂ ਪ੍ਰੀਵੈਂਟਿਵ ਦੇ ਤੌਰ ਤੇ ਮੰਨ ਲਾ ਆਪਦੀ ਸੇਫਟੀ ਵਾਸਤੇ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਕੀ ਕਰਨਾ ਗਾ, ਜਿਹੜੇ ਆਪਾਂ ਹੋਰ ਟੈਕਨੀਕਲ ਉਰੇ ਵਰਤਾਂਗੇ, ਜਿਵੇਂ ਆਪਣਾ ਫੰਗੀਸਾਈਡ ਵਰਤਾਂਗੇ, ਜਿਹੜੇ ਵੀ ਆਪਣੇ ਫੰਗੀਸਾਈਡ ਵਰਤਣੇ ਨੇਗੇ, ਤਾਂ ਉਹਨਾਂ ਦੇ ਵਿੱਚ ਤੁਸੀਂ ਨੇ 24 ਗ੍ਰਾਮ ਉਰੇ ਸਟ੍ਰੈਪਟੋਸਾਈਕਲਿਨ ਦੀ ਮਾਤਰਾ ਜਿਹੜੀ ਉਹ ਐਡ ਕਰ ਲੈਣੀ ਹੈਗੀ। ਇਹ ਜਿਹੜਾ ਤੁਸੀਂ ਮੰਨ ਲਓ ਆਪਾਂ ਸੁੰਡੀ ਵਾਲੀ ਦਵਾਈ ਵਰਤ ਰਹੇ ਹਾਂਗੇ ਜਾਂ ਤੇਲੀ ਵਾਲੀ ਵਰਤ ਰਹੇ ਹਾਂ ਜਾਂ ਫੰਗੀਸਾਈਡ ਵਰਤ ਰਹੇ ਹਾਂਗੇ, ਮੰਨ ਲਾ ਆਪਣੀ ਸੀਤ ਬਲਾਈਟ ਵਾਸਤੇ ਜਾਂ ਬਲਾਸਟ ਵਾਸਤੇ, ਤਾਂ ਉਹਨਾਂ ਦੇ ਵਿੱਚ ਤੁਸੀਂ ਸਟ੍ਰੈਪਟੋਸਾਈਕਲਿਨ ਦੀ 24 ਗ੍ਰਾਮ ਮਾਤਰਾ ਉਰੇ ਐਡ ਕਰ ਲੈਣੀ ਹੈਗੀ। ਜਿੱਥੇ ਬਿਮਾਰੀ ਆ ਰਹੀ ਹੈ ਉੱਥੇ 40 ਗ੍ਰਾਮ, ਜਿੱਥੇ ਬਿਮਾਰੀ ਨਹੀਂ ਹੈਗੀ ਉੱਥੇ 24 ਗ੍ਰਾਮ ਮਾਤਰਾ ਐਡ ਕਰਕੇ ਸਪਰੇਅ ਕਰਨਾ ਗਾ, ਤਾਂ ਜੋ ਆਪਾਂ ਨੂੰ ਮਤਲਬ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਬੈਕਟੀਰੀਅਲ ਬਿਮਾਰੀ ਦਾ ਸਾਹਮਣਾ ਨਾ ਕਰਨਾ ਪਵੇ। ਕੁਛ ਦਵਾਈਆਂ ਦੇ ਵਿੱਚ ਕੀ ਹੈ, ਜਿਹੜੇ ਆਪਾਂ ਸੀਤ ਬਲਾਈਟ ਤੇ ਆਪਣੇ ਆਹ ਬਲਾਸਟ ਵਾਸਤੇ ਵਰਤਦੇ ਹੈਗੇ, ਉਹਨਾਂ ਦੇ ਵਿੱਚ ਕੁਛ ਕੁ ਦਵਾਈਆਂ ਦੇ ਵਿੱਚ ਬੈਲਡਾਮਾਈਸਨ ਪਹਿਲਾਂ ਤੋਂ ਮਿਕਸ ਹੋ ਕੇ ਆਉਂਦਾ ਗਾ। ਫਿਰ ਤੁਹਾਨੂੰ ਇੱਥੇ ਵਰਤਣ ਦੀ ਲੋੜ ਨਹੀਂ ਹੈਗੀ ਜਿਹੜੀਆਂ ਦਵਾਈਆਂ ਦੇ ਵਿੱਚ ਬੈਲਡਾਮਾਈਸਨ ਪਹਿਲਾਂ ਤੋਂ ਹੈਗਾ, ਕਿਉਂਕਿ ਬੈਲਡਾਮਾਈਸਨ ਵੀ ਆਪਣਾ ਬੈਕਟੀਰੀਆ ਸਾਈਡ ਹੈ, ਇਹ ਬੈਕਟੀਰੀਆ ਤੇ ਵੀ ਕੰਮ ਕਰਦਾ ਹੈਗਾ। ਇਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀਗੀ। ਜੇ ਵੀਡੀਓ ਵਧੀਆ ਲੱਗੇਗੀ ਤਾਂ ਇਹਨੂੰ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਪੋਰਟ ਕਰਿਓ। ਧੰਨਵਾਦ ਜੀ।